15, 20, 25, 30, 35, 435, 40, 450, 55, 455। ਬੋਲਣਾ ਬਾਈ, 60, 65, 465, 70, 75, 475, 80, 85, 485 ਬੋਲਾਂਗੇ ਨੇ। 90 ਰੁਪਏ, 95, 500, 5, 10, 15, 15 ਬੋਲਾਂਗੇ ਨੇ, 20 ਰੁਪਏ, 25 ਰੁਪਏ, 525 ਬੋਲਦਾ ਕੋਈ? 525 ਰੁਪਏ ਬਾਈ ਟਰਾਲੀ ਕੀ।
ਲੋ ਬਈ, ਪਹਿਲੀ ਟਰਾਲੀ ਗਈ ਆ 500 ਤੇ 25 ਰੁਪਏ। ਅੰਦਰ ਦੀ ਬਈ ਤੂੜੀ ਸੀ ਇਹ ਤੇ ਵਧੀਆ ਤੂੜੀ ਸੀਗੀ। ਤੇ ਬਾਕੀ ਅੱਗੇ ਦੇਖਦੇ ਹਾਂ, ਉੱਪਰ ਜਿਹੜੀਆਂ ਪੰਡਾਂ ਸੀ ਵਿੱਚ ਵੀ ਖੁੱਲੀ ਆ ਇਹ, ਤੇ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ, ਥੱਲੇ ਪਈ ਆ ਵੀ। ਤੇ ਅੰਦਰ ਦੀ ਬਈ ਇਹ ਤੂੜੀ ਆ। ਤੇ ਬਾਕੀ ਅੱਗੇ ਦੇਖਦੇ ਆ ਵੀ ਅਗਲੀਆਂ ਟਰਾਲੀਆਂ ਦਾ ਕੀ ਰੇਟ ਰਹਿਣ ਵਾਲਾ।
ਅੰਦਰ ਦੀ ਤੂੜੀ ਉਸੇ ਨਾਲ ਦੀ, ਬੋਲੋ ਬਾਈ। 400, 400, 400, 5, 10, 15, 20, 25, 30, 35, 40, 45, 450, 55, 60, 65, 70, 75, 80, 85, 485, 90, 490। ਬੋਲਾਂ ਬਾਈ ਕਿੰਨੇ? 490।
ਲਓ ਵੀ ਦੂਜੀ ਟਰਾਲੀ, ਉਹਦੇ ਨਾਲ ਦੀ ਵੀ ਤੂੜੀ ਆ, ਵੇਖ ਸਕਦੇ ਹੋ ਤੁਸੀਂ। ਤੇ 400 ਤੇ 90 ਰੁਪਏ ਵੀ ਇਹਦਾ ਰੇਟ ਰਿਹਾ। ਬਾਕੀ ਅੱਗੇ ਦੇਖਦੇ ਆ ਬਈ।
ਕੀ ਕਿਰਾਇਆ ਰਹੇਗਾ? 300 ਕਿਰਾਇਆ ਚੱਲਦਾ ਜੀ। 300 ਅੰਦਰ ਦੀ ਆ, ਅੰਦਰ ਦੀ ਹੈ। 500 ਰੁਪਇਆ ਲਵਾਂਗੇ। ਅੰਦਰ ਦੀ ਤੂੜੀ ਬੋਲੋ ਜੀ। 300, 350, 60, 400, 10, 20, 25, 450, 55, 460, 65, 70, 75, 80, 90, 490। ਉਧਰ ਆ ਬਾਈ। ਹਾਂ, 500, 500 ਰੁਪਇਆ। ਬੋਲਾਂ ਕਿੰਨੇ? 5, 10, 15, 20, 30, 35, 40, 540 ਬੋਲਾਂਗੇ ਨਾ? 540 ਰੁਪਏ ਬਾਈ।
ਲਓ ਵੀ, ਟੌਪ ਦਾ ਰੇਟ ਨਿਕਲਿਆ ਵੀ 540 ਰੁਪਏ। ਅੰਦਰ ਦੀ ਵੀ ਤੂੜੀ ਇਹ ਆ ਤੇ ਬਾਕੀ ਪੰਡਾਂ ਹੀ ਆ, ਵੇਖ ਸਕਦੇ ਹੋ ਤੁਸੀਂ। ਤੇ ਤੂੜੀ ਚੰਗੀ ਆ ਵੀ, ਇਹ ਵੀ ਅੰਦਰ ਦੀ ਤੂੜੀ ਆ, ਬਿਲਕੁਲ ਸਾਫ਼ ਤੂੜੀ।
ਤੂੜੀ ਅੰਦਰ ਦੀ ਆਈ ਇਹਦੇ ਨਾਲ ਦੀ ਆ, ਵੇਖ ਕੇ।
ਖੁੱਲੀ ਆ ਬਾਈ, ਵਿੱਚ ਖੁੱਲੀ?
ਸਾਰੀਆਂ ਪੰਡਾਂ।
ਅੱਛਾ, ਕਿਹੜਾ ਪਿੰਡ ਆਪਣਾ?
ਸੰਧਵਾਂ।
ਬਹਿਬਲ ਤਾਂ ਨਹੀਂ ਜਾਣਾ।
ਬੋਲੋ ਜੀ। ਚੱਲ ਮੈਂ ਜਾਊਗਾ। 300 ਰੁਪਿਆ, 10, 15, 350, 55, 60, 400, 10, 75 ਨਿਕਲੀ ਨਹੀਂ, 20, 420 ਰੁਪਏ, 25, 30, 450, 450, 55, 60, 65, 465 ਰੁਪਏ। ਬੋਲਣਾ ਬਾਈ ਨੇ, 465 ਰੁਪਏ।
ਲੋ ਵੀ 400 ਤੇ 65 ਰੁਪਏ ਬਈ ਲੱਗੀ ਆ ਤੂੜੀ। ਤੂੜੀ ਦਾ ਵੀ ਰੰਗ ਥੋੜਾ ਜਿਹਾ ਸੀਗਾ, ਪਰ ਅੰਦਰ ਦੀ ਤੂੜੀ ਸੀ ਇਹ ਤੇ ਪੰਡਾਂ ਹੀ ਆ ਬਾਕੀ ਬਈ ਇਹ। ਤੇ ਰੇਟ ਬਈ ਅੱਜ ਫੜੀ ਆ ਸਪੀਡ ਫੇਰ।
ਜਾਣਾ ਨਾ ਹਾਂ ਬਈ, ਆ ਜਾਣਾ ਤੱਕ ਜਾਂਦੀ ਆ।
ਠੰਡ ਵਾਲੀ ਆ।
ਬਾਹਰ ਦੀ ਤੂੜੀ ਦਾ ਪਤਾ ਕੱਲ ਵੀ ਤੈਨੂੰ ਦੱਸ ਕੇ ਗਏ ਬਾਹਰ ਦੀ ਤੂੜੀ ਆ।
ਦੇਖ ਕੇ ਲਾ ਲਾ ਬਈ।
ਬਾਹਰ ਦੀ ਤੂੜੀ ਆਈ, ਵੇਖ ਕੇ ਬੋਲੀ ਦੋ।
ਕਿਹੜਾ ਪਿੰਡ ਆ ਬਾਈ ਦਾ? ਜਾਊ ਬਹਿਬਲ? ਬਹਿਬਲ ਜਾ ਸਕਦਾ?
ਬੋਲੋ ਹੀ ਬੋਲੋ। 250 ਰੁਪਿਆ, 250 ਰੁਪਿਆ, 250।
300 ਕਰਦੇ ਜੀ, ਬਹਿਬਲ ਜਾਉੜ ਤੋਂ ਯਾਰ।
ਪੁੱਛ ਨੂੰ ਜਾਓ, ਨਹੀਂ ਜਾਂਦਾ ਉਹ।
ਆ 300 ਦੇ ਦੇ।
250, 300, 350, 350, ਹੈ 60 ਰੁਪਏ, 65 ਰੁਪਏ, 70, 75, 80, 380 ਰੁਪਏ। ਬੋਲਣਾ ਪੈ ਕਿ 85, 95, 400, 5, 10, 15, 415 ਬੋਲਾਂਗੇ ਨੇ, 415 ਰੁਪਏ ਬਾਈ ਜੀ।
ਲੋ ਵੀ ਬਾਹਰ ਦੀ ਤੂੜੀ ਇਹ ਤੇ 400 ਤੇ ਵੀ 15 ਰੁਪਏ ਲੱਗੀ ਆ, ਤੇ ਪਰ ਤੂੜੀ ਵੀ ਠੀਕ ਸੀ, ਚੰਗੀ ਸੀ ਇਹ ਵੀ। ਬਾਕੀ ਅੱਗੇ ਦੇਖਦੇ ਆ।
ਤੂੜੀ ਬੋਲੋ ਜੀ।
ਲੋ ਵੀ ਅੰਦਰ ਦੀ ਤੂੜੀ।
400 ਰੁਪਏ ਯਾਰ।
5, 15,
10, 15, 450, 54, 60, 65, 70, 75, 475, 80, 85, 90, 95, 500, 5, 10, 15, 20, 25, 30, 35, 40, 45, 550, 550 ਬੋਲਾਂਗੇ ਨੇ, 550 ਬਾਈ ਜੀ।
55, 65, 75, 85, 95, 5, 15, 25, 35, 45।
ਲੋ ਵੀ 550 ਰੁਪਿਆ ਰੇਟ ਹੋ ਗਿਆ ਬਈ, ਤੂੜੀ ਅੰਦਰ ਦੀ ਸੀ ਇਹ ਵੀ। ਤੇ ਬਾਕੀ ਅੱਗੇ ਦੇਖਦੇ ਆ ਬਈ। ਤੇ ਟੌਪ ਦਾ ਰੇਟ ਆ ਬਈ ਅੱਜ ਦਾ 550 ਰੁਪਿਆ, ਅੰਦਰ ਦੀ ਤੂੜੀ ਬਈ ਇਹ ਸੀ।